ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਇੱਕ ਵਾਰੀ ਫੇਰ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਸੰਦੀਪ ਦੇ ਕੋਲੇ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ। ਜਿੱਦਾਂ ਕਿ ਡੇਲੀ ਰੂਟੀਨ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਅਪਡੇਟ ਆ ਦਈਦੀ ਆ, ਇਸ ਘਰੋਂ ਪਸ਼ੂ ਦਿਖਾਈਦੇ ਆ। ਅੱਜ ਵੀ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਨੇ, ਠੀਕ ਆ ਜੀ। ਸੋ ਪਸ਼ੂ ਹੋਰ ਵੀ ਜਿਹੜੇ ਦੋਸਤੋ ਹੁੰਦੇ ਆ, ਕੋਈ ਦੋ ਨਗ ਤਿੰਨ ਨਗ ਹੁੰਦੇ ਆ। ਮਾਰਨਿੰਗ ਟਾਈਮ ਗਾਹਕ ਭੈਣ ਭਰਾ ਕੋਈ ਆਇਆ ਰਹਿੰਦਾ, ਵਿਕ ਜਾਂਦੇ ਆ ਪਸ਼ੂ, ਨਵੇਂ ਫੇਰ ਆ ਜਾਂਦੇ ਆ। ਇਸ ਵੀਡੀਓ ਦੇ ਵਿੱਚ ਦੋਸਤੋ ਦੋ ਵਹਿੜਾਂ, ਇੱਕ ਮੱਝ, ਤੁਹਾਨੂੰ ਬਿਲਕੁਲ ਤਾਜ਼ੇ ਸੂਏ ਸਵਾਏ ਪਸ਼ੂ ਅੱਜ ਦਿਖਾ ਦਾਂਗੇ, ਠੀਕ ਹੈ ਜੀ। ਬਿਲਕੁਲ ਤਾਜ਼ੇ ਸੂਏ ਸਵਾਏ ਆ, ਨਾਲ ਬੱਚੇ ਆ ਪ੍ਰੋਪਰ। ਜਿਹੜਾ ਹੁਣ ਬੌਲੇ ਦੇ ਵਿੱਚ ਜੇਕਰ ਪਸ਼ੂ ਚੱਲਦਾ, ਬੌਲੇ ਦੇ ਵਿੱਚ ਬੌਲਾ ਪੁੱਛ ਲਾਂਗੇ, ਰੇਟ ਭਾਅ ਪੜਤਾ ਵੀਰ ਤੋਂ ਪੁੱਛ ਕੇ ਆਪਾਂ ਮੈਂਸ਼ਨ ਕਰ ਦਾਂਗੇ ਜੀ, ਠੀਕ ਹੈ ਜੀ। ਅੱਜ ਸਤਾਈ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਢਾਈ ਵਜੇ ਦੋ ਵਜੇ ਦਾ ਸਮਾਂ। ਆਜੋ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬੜੇ ਵਧੀਆ ਵੀਰੇ, ਹੋਰ ਸੁਣਾ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਪਰਿਵਾਰ ਜੀ?
ਬਹੁਤ ਵਧੀਆ, ਬਹੁਤ ਵਧੀਆ ਮਾਲਕੋ, ਬਹੁਤ ਵਧੀਆ।
ਸ਼ੁਕਰੀਆ ਜੀ।
ਸੰਦੀਪ ਵੀਰੇ, ਪਸ਼ੂ ਕੱਲ ਵੀ ਆਪਾਂ ਵੀਡੀਓ ਪਾਈ ਸੀ, ਉਹ ਵੇਖ ਗਏ ਤਿੰਨੇ ਹਨਾ?
ਸੰਧੂ ਸਾਹਿਬ, ਪਰਸੋਂ ਵੀ ਆਪਾਂ ਵੀਡੀਓ ਪਾਈ, ਉਹ ਵੀ ਵੇਖ ਗਏ। ਕੱਲ ਵੀ ਆਪਾਂ ਵੀਡੀਓ ਤਿੰਨਾਂ ਵਹਿੜਾਂ, ਦੋ ਵਹਿੜਾਂ, ਇੱਕ ਮੈਂਹ ਨੀਲੀ ਦੀ ਪਾਈ, ਉਹ ਵੀ ਤਿੰਨੇ ਵੇਖ ਗਏ ਆ ਜੀ।
ਠੀਕ ਹੈ, ਠੀਕ ਹੈ।
ਅੱਜ ਵੀ ਆਪਣੇ ਕੋਲ ਸਵੇਰੇ ਕੋਈ ਪੰਜ ਨਗ ਸੀ, ਜਿਨ੍ਹਾਂ ਦੇ ਵਿੱਚ ਦੋ ਵਹਿੜਾਂ ਤੇ ਤਿੰਨ ਮਹੀਆਂ ਸੀ ਜੀ, ਜਿਨ੍ਹਾਂ ਦੇ ਵਿੱਚੋਂ ਦੋ ਮਹੀਆਂ ਵੇਗੀ ਚੁੱਕੀਆਂ ਤੁਹਾਡੇ ਆਉਣ ਤੋਂ ਪਹਿਲਾਂ, ਤੇ ਇਸ ਟਾਈਮ ਆਪਣੇ ਕੋਲ ਦੋ ਵਹਿੜਾਂ ਸੂਈਆਂ ਸਵਾਈਆਂ ਤੇ ਇੱਕ ਮੈਂਹ ਕੱਲ ਦੀ ਸੂਈ, ਤਿੰਨ ਨਗ ਤਿਆਰ ਹੈ ਜੀ।
ਹਾਂ। ਹੂੰ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ।
ਅੱਛਾ ਸੰਦੀਪ ਨਾ, ਜਿੱਦਾਂ ਕਿ ਮੰਨ ਲਾ ਵੀ ਕੋਈ ਤਿਉਹਾਰ ਤਿਉਰ ਹੋਵੇ ਤਾਂ ਬੜੀ ਖੁਸ਼ੀ ਚਾਅ ਦਾ ਹੁੰਦਾ ਕੰਮ, ਤੇ ਅੱਜ ਕੋਈ ਛੋਟਾ ਛਾਟਾ ਕਰ ਦਈਏ ਖੁੱਲੀਆਂ?
ਹਾਂਜੀ ਸੰਧੂ ਸੰਧੂ ਸਾਹਿਬ, ਰੱਖੜੀ ਦਾ ਤਿਉਹਾਰ ਆਇਆ ਜੀ ਤੇ ਅੱਜ ਆਪਾਂ ਆਫਰਾਂ ਹੀ ਦੇ ਦੇਣੀਆਂ, ਜਿੱਦਾਂ ਤੁਸੀਂ ਕਿਹਾ ਉਦਾਂ ਹੀ ਮਾਲ ਦੇ ਦਾਂਗੇ ਸਾਰਾ ਜੀ, ਕੋਈ ਗੱਲ ਨਹੀਂ।
ਹਾਂ, ਅੱਛਾ ਜੀ, ਲਓ ਜੀ ਕਰੋ ਗੱਲ।
ਹਾਂਜੀ,
ਲਓ ਵੀ ਦੋਸਤੋ, ਮਾਲ ਤੁਹਾਨੂੰ ਵਿਖਾ ਦਾਂਗੇ, ਤਿੰਨ ਪਸ਼ੂ ਦਿਖਾ ਦਾਂਗੇ, ਤਿੰਨੇ ਸੂਏ ਸਵਾਏ ਨੇ। ਸੋ ਦੁੱਧ ਬੌਲਾ ਜੋ ਹੋਊਗਾ ਪੂਰੀ ਡਿਟੇਲ ਆਪਾਂ ਸਾਂਝੀ ਕਰ ਦਿਆਂਗੇ। ਤੇ ਬਿਲਕੁਲ ਛੋਟਾਂ ਅੱਜ ਹੋਣਗੀਆਂ, ਛੋਟਾਂ ਹੋਣਗੀਆਂ ਰੱਖੜੀ ਦੇ ਤਿਉਹਾਰ ਨੂੰ ਬਿਲਕੁਲ ਮੱਦੇਨਜ਼ਰ ਰੱਖਦੇ ਹੋਏ, ਧਿਆਨ 'ਚ ਰੱਖਦੇ ਹੋਏ ਵੀਰਾਂ ਦਾ ਵੀ ਅੱਜ ਛੋਟਾਂ।
ਬਿਲਕੁਲ ਭਾਅ ਫੜ ਦੇਣਾ ਮਾਲ ਸੰਧੂ ਸਾਹਿਬ ਦੇਣਾ ਆਪਾਂ ਅੱਜ।
ਬਿਲਕੁਲ ਠੀਕ ਹੈ ਜੀ।
ਹਾਂਜੀ
ਤੇ ਸੰਦੀਪ ਭਾਈ ਨਾਲ ਦੀ ਨਾਲ ਸ਼ੁਰੂਆਤ ਕਰ ਲਈਏ।
ਸੰਧੂ ਸਾਹਿਬ, ਦਸ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ। ਸੂਈ ਸੂਈ ਨੂੰ ਇਹਨੂੰ ਕੋਈ ਹਫ਼ਤੇ ਦੇ ਕਰੀਬ ਹੋ ਗਿਆ ਜੀ, ਤੇ ਕੱਲ ਹੀ ਰਾਤੀ ਆਪਣੇ ਕੋਲ ਵਹਿੜ ਆਈ ਆ, ਪਿਓਰ ਜਰਸੀ ਨਸਲ ਆ।
ਹਾਂ, ਹੂੰ
ਬਾਕੀ ਚਵਾ ਚੂ ਐਡਾ ਜ਼ਿਆਦਾ ਲੱਗਾ ਕੋਈ ਹਿਸਾਬ ਨਹੀਂ, ਆਪਾਂ ਧਾਰਾ ਮਾਰ ਕੇ ਚਵਾ ਕੇ ਸਾਰੀ ਤਸੱਲੀ ਕਰਕੇ ਵਿਖਾਵਾਂਗੇ।
ਹੂੰ ਹੂੰ ਕੱਲ ਦੀ ਸੂਈ ਹੈ, ਕੱਲ ਦੀ ਸੂਈ ਹੈ ਦੋਸਤੋ।
ਪਹਿਲਾਂ ਤੁਹਾਨੂੰ ਆਪ ਚਲਾ ਕੇ ਵਿਖਾਉਂਦੇ ਆ। ਕੱਲ ਦੀ ਸੂਈ ਹੈ ਜੀ। ਹਾਂਜੀ, ਦਸ ਕਿਲੋ ਲਾਓ ਜੀ ਤੁਸੀਂ।
ਤੇ ਦਸ ਗਿਆਰਾਂ ਦਸ ਦਸ ਕਿਲੋ ਤੁਸੀਂ ਲਾ ਲਓ, ਦਸ ਕਿਲੋ ਬੌਲਾ ਜਿਹੜਾ ਬਿਲਕੁਲ ਹਾਜ਼ਰ।
ਹਾਂ
ਸੂਆ ਦੂਜਣ ਹੈ,
ਹਾਂ, ਨਹੀਂ ਪੰਜ ਛੇ ਦਿਨ ਹੋ ਗਏ ਸੂਈ ਨੂੰ ਸੰਧੂ ਸਾਹਿਬ।
ਪੰਜ ਛੇ ਦਿਨ ਹੋ ਗਏ, ਸੌਰੀ ਮੈਂ ਕੱਲ ਕਹਿ ਬੈਠਾ ਦੋਸਤੋ, ਪੰਜ ਛੇ ਦਿਨ ਹੋ ਗਏ ਆ।
ਹਾਂਜੀ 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 ਨਾ ਕੋਈ ਗੱਲ ਨਹੀਂ।
ਸੂਆ ਦੂਜਾ ਜੀ, ਦੂਜਾ ਸੂਆ, ਜਰਸੀ ਹੈਗੀ, ਠੀਕ ਹੈ ਜੀ।
ਦੂਜਾ ਦੂਜਾ
ਰੰਗ ਤੁਸੀਂ ਥੋੜਾ ਜਿਹਾ ਕਿਤੇ ਨਾ ਕਿਤੇ ਕ੍ਰੋਸ ਵਾਲਾ ਮੰਨ ਲਿਓ, ਬਾਕੀ ਜਰਸੀ ਬਰੀਡ, ਠੀਕ ਹੈ ਜੀ। ਜਰਸੀ ਆਹ ਦੇਖੋ ਜੀ, ਦਿਖਾਓ, ਠੀਕ ਹੈ ਜੀ।
ਬੂਥੀ ਬਾਹਲੀ ਜ਼ਿਆਦਾ ਚੰਗੀ ਲੱਗੀ ਵੇਖੋ ਵੱਛੀ ਨੂੰ।
ਬੋਦੀ ਨਾਲ ਪੂਰੀ ਬੋਦੀ ਵੇਖੋ, ਆਹ ਦੇਖੋ। ਬਾਕੀ ਥਣ ਥੁਣ ਵੇਖੋ ਦੋਸਤੋ, ਪੂਰਾ ਮੁੱਠੀ ਸਪੇਸ ਸੋਹਣੀ ਹੈਗੀ ਆ ਥਣਾਂ ਦੀ ਆਪਸੀ, ਤੇ ਵੈੜ ਤੁਹਾਨੂੰ ਪਸੰਦ ਆਊਗੀ। ਬਾਕੀ ਆ ਕਰੋ ਨੋਟ ਜੀ, ਥਣ ਲੇਵਾ ਕਮਾਲ ਦਾ ਤੇ ਦਸ ਕੁ ਲੀਟਰ ਜਿਹੜਾ ਦੋਸਤੋ ਕੱਚਾ ਬੋਲਾ ਤੁਸੀਂ ਮੰਨ ਲਓ, ਚਾਹੇ ਦੁੱਧ ਤੁਸੀਂ ਮੰਨ ਲਓ, ਠੀਕ ਆ। ਛੇਆਂ ਦਿਨਾਂ ਦੀ ਸੂਈ ਆ ਤੇ ਹਵਾਨੇ ਦੀ ਕੁਆਲਿਟੀ ਚੰਗੀ ਆ, ਠੀਕ ਆ। ਹਾਈਟ ਕੱਦ ਜਿਵੇਂ ਆਪਾਂ ਨਾਰਮਲ ਪੰਜਾਬ ਦੀਆਂ ਜਰਸੀਆਂ ਵੇਖਦੇ ਆ, ਓਡੀ ਹਾਈਟ ਆ। ਤੇ ਥਣ ਥੁਣ ਮਾੜਾ ਜਿਹਾ ਤੁਹਾਨੂੰ ਆਪਾਂ ਧਾਰ ਜ਼ਰੂਰ ਮਾਰ ਕੇ ਕੋਈ ਨਾ ਕੋਈ ਚੈੱਕ ਕਰਵਾ ਦਿੰਦੇ ਆ।
ਇਹ ਵੀ ਬਾਰੇ ਦੁੱਧ
ਆਹ ਦੇਖੋ ਜੀ, ਆਹ ਲਓ ਜੀ, ਆਹ ਲਓ ਜੀ, ਲਓ ਜੀ, ਲਓ ਆਓ ਆਇਓ ਜੀ।
ਬਾਹਲੇ ਯਾਰੀ ਚੋਣ ਚੰਗੀ ਹੈ ਜੀ, ਰਹਿਣ ਦੇ।
ਮੁੜ ਕੇ ਆਉਂਦੇ ਆ।
ਨਹੀਂ, ਰਹਿਣ ਦੇ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਬਾਕੀ ਚਵਾਈ ਚੁਈ ਬਿਲਕੁਲ ਇੱਕ ਨੰਬਰ ਆ, ਠੀਕ ਹੈ ਜੀ। ਤੁਹਾਨੂੰ ਬਿਲਕੁਲ ਕੁਝ ਧਾਰਾਂ ਮਾਰ ਕੇ ਵੀਡੀਓ ਦੇ ਵਿੱਚ ਦਿਖਾ ਦਈਏ, ਠੀਕ ਹੈ ਜੀ।
ਠੰਡੀ ਠੁੰਡੀ ਬਾਹਲੀ ਯਾਰੀ ਸੰਧੂ ਸਾਹਿਬ, ਆ ਵੇਖੋ।
ਬਾਕੀ ਸੀਲ ਸਾਊ ਆ ਤੁਸੀਂ ਵੇਖ ਸਕਦੇ ਹੋ, ਇਸ ਹੱਦ ਤੱਕ ਜਿਹੜੀ ਆ ਸੀਲ ਸਾਊ ਆ, ਠੀਕ ਆ। ਬਾਕੀ ਚੰਗੀ ਆ, ਪਲੀ ਪੁਲੀ ਵੀ ਚੰਗੀ ਆ, ਤਾਜੀ ਸੂਈ ਆ। ਬੱਚਾ ਇੱਕ ਵਾਰੀ ਤੁਹਾਨੂੰ ਮੈਂ ਫੇਰ ਦਿਖਾ ਦੇਣਾ, ਮਗਰ ਜਿਹੜਾ ਇਹ ਮੇਲ ਕਾਫ ਆ ਜੀ। ਆਹ ਵੇਖੋ ਬੱਚਾ, ਠੀਕ ਆ। ਬਾਕੀ ਥਣ ਚੱਡਾ ਬਿਲਕੁਲ ਪੱਧਰ ਲੇਵਾ। ਲਓ ਜੀ। ਅੱਛਾ ਸੰਦੀਪ ਵੀਰੇ, ਕੀ ਮੁੱਲ ਇਹਦਾ ਰਹੂਗਾ?
ਸੰਧੂ ਸਾਹਿਬ, ਮੁੱਲ ਕਰ ਲਉਂਦੇ ਆਪਾਂ ਭਾਵੇਂ ਹੁਣ ਪੰਜਾਹ ਹਜ਼ਾਰ ਕਰੀਏ, ਪਚਵੰਜਾ ਹਜ਼ਾਰ ਕਰੀਏ, ਤੁਸੀਂ ਵੀ ਆਖਿਆ ਵੀ ਰੱਖੜੀ ਦਾ ਤਿਉਹਾਰ ਹੈ, ਕੋਈ ਆਫਰਾਂ ਦਈਏ।
ਅੱਛਾ
ਸੰਧੂ ਸਾਹਿਬ, ਮੁੱਲ ਕਰਦੇ ਪੈਂਤੀ ਹਜ਼ਾਰ ਰੁਪਈਆ, ਬੱਤੀ ਹਜ਼ਾਰ ਦੀ ਹਾਣਾ ਵੱਛੀ ਦੇ ਦਾਂਗੇ ਜੀ।
ਲਓ ਜੀ, ਪੈਂਤੀ ਹਜ਼ਾਰ ਦੋਸਤੋ ਮੰਗ ਆ ਤੇ ਬੱਤੀ ਹਜ਼ਾਰ ਦੀ ਲੈ ਦੇ।
ਹਾਂਜੀ ਹਾਂ, ਬੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬੱਤੀ ਹਜ਼ਾਰ ਚ ਬਿਲਕੁਲ ਤਾਜੀ ਵੱਛੀ ਵੈੜ ਤੁਹਾਨੂੰ ਜਿਹੜੀ ਦੋਸਤੋ ਇਹ ਮਿਲ ਜੂਗੀ। ਨੌ ਦਸ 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 ਜਿਹੜਾ ਬਿਲਕੁਲ ਹੁਣ ਦੁੱਧ ਮੌਜੂਦ ਆ, ਠੀਕ ਆ ਜੀ, ਤਿਆਰ ਜਿਹੜਾ।
ਤਿਆਰ ਹੈ ਜੀ ਬਿਲਕੁਲ। ਬੂਥੀ ਵੇਖੋ ਕਿੱਡੀ ਵਧੀਆ ਲੱਗੀ।
ਫੇਸ ਕੁਆਲਿਟੀ ਵੇਖੋ, ਕੰਨ ਕੁੰਨ ਬਿਲਕੁਲ ਛੋਟਾ ਜਿਹਾ, ਮੂੰਹ ਮੱਥੇ ਦੀ ਬਹੁਤ ਵਧੀਆ ਛੋਟਾ ਜਿਹਾ ਮੂੰਹ ਹੈਗਾ ਤੇ ਮਗਰ ਬੱਛਾ, ਠੀਕ ਹੈ ਜੀ। ਇਹ ਹੋ ਗਈ ਪਹਿਲੇ ਨੰਬਰ ਵਾਲੀ ਜਿਹੜੀ ਦੋਸਤੋ ਜਰਸੀ। ਇਸ ਤੋਂ ਬਾਅਦ ਦੂਜੀ ਇਹ ਤੁਹਾਨੂੰ ਵਿਖਾਉਣੇ ਆ ਸਾਹੀਵਾਲ ਕ੍ਰੋਸ, ਸਾਹੀਵਾਲ ਅੰਗ ਦੇ ਵਿੱਚ, ਠੀਕ ਹੈ।
ਇਹ ਸੰਧੂ ਸਾਹਿਬ ਇੱਕ ਰਾਤੀ ਸੂਈ ਆ ਜੀ, ਇੱਕੋ ਚਵਾਈ ਹੋਈ ਇਹਦੀ ਸਵੇਰੇ ਅਜੇ ਪੰਜ ਛੇ ਕਿਲੋ ਸਵੇਰੇ ਚੋਇਆ।
ਅੱਛਾ ਹੂੰ ਅੱਛਾ ਜੀ।
ਹਾਂਜੀ, ਬਾਕੀ ਖਾਲੀ ਨਹੀਂ ਸਾਰੀ ਕੀਤੀ।
ਲਓ ਵੀ ਦੋਸਤੋ, ਅੱਜ ਮਤਲਬ ਕੱਲ ਸੂਈ ਕਿ ਅੱਜ ਰਾਤੀ ਸੂਈ ਹੈ?
ਨਹੀਂ, ਰਾਤੀ। ਹਾਂਜੀ
ਰਾਤੀ ਸੂਈ ਆ ਦੋਸਤੋ ਤੇ ਬੱਚਾ ਮਗਰ ਬੱਚੀ ਹੈ, ਮਗਰ ਬੱਚੀ, ਠੀਕ ਹੈ ਜੀ, ਮਗਰ ਬੱਚੀ ਹੈ ਦੋਸਤੋ, ਰਾਤੀ ਸੂਈ ਆ।
ਹਾਂਜੀ। ਆ ਬਾਲਟੀ ਫੜੀ ਆ। ਵੱਛੀ ਵੀ ਗੇਟ ਨਾਲ ਦੀ ਬਾਹਲੀ ਜ਼ਿਆਦਾ ਚੰਗੀ ਹੈ ਜੀ।
ਲਓ ਜੀ, ਆਹ ਦੇਖੋ ਭਰਾਵੋ, ਧਾਰਾਂ ਆਪਾਂ ਵੀ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਕਰੋ ਜੀ ਚੈੱਕ, ਆਹ ਦੇਖੋ ਮਗਰਲੇ ਥਣ, ਆਹ ਲਓ ਜੀ, ਠੀਕ ਹੈ ਜੀ, ਠੀਕ ਆ। ਖੋਲ ਕੇ ਆਪਾਂ ਨਾਲ ਦੀ ਨਾਲ ਤੋੜ ਕੇ ਦਿਖਾਉਣੇ ਆ, ਠੀਕ ਹੈ ਜੀ। ਵਾਈਟ ਰੰਗ ਦੋਸਤੋ, ਰਾਈ ਵਾਈਟ ਤੇ ਥੋੜਾ ਜਿਹਾ ਵਿੱਚ ਬਰਾਊਨ ਰੰਗ ਦਾ ਜਿਹੜਾ ਕੰਬੀਨੇਸ਼ਨ ਆ ਇਸ ਵੈੜ ਦਾ। ਬਾਕੀ ਫੇਸ ਕੁਆਲਿਟੀ ਨਿੱਗਰ ਨੁੱਗਰ ਪੂਰੀ ਆ। ਬਾਕੀ ਸੂ ਦੇ ਵਿੱਚ ਜਿਵੇਂ ਪਸ਼ੂ ਰਾਤੀ ਸੂਇਆ ਤਾਂ ਜੇਰ ਨੂੰ ਜਿਹੜੀ ਦੋਸਤੋ ਪਾ ਦਿੱਤੀ ਆ। ਬਾਕੀ ਥਣ ਦੇ ਬਾਅਦ ਤੁਸੀਂ ਵੇਖ ਕੇ ਚੈੱਕ ਕਰ ਲੈਣਾ, ਮੋਟਾ ਥਾਣਾ ਬਿਲਕੁਲ।
ਤੇ ਚਵਾਈ ਬਿਲਕੁਲ ਇੱਕ ਨੰਬਰ ਆ, ਪੋਲੀ ਚਵਾਈ ਆ ਜਿਹੜੀ ਤੁਹਾਨੂੰ ਕੁਝ ਕੁ ਧਾਰਾਂ ਮਾਰ ਕੇ ਕਰਕੇ ਦਿਖਾ ਵੀ ਦਿੱਤੀ ਆ। ਉਸ ਤੋਂ ਬਾਅਦ ਦੋਸਤੋ ਜੇਕਰ ਆਪਾਂ ਗੱਲ ਕਰ ਲਈਏ, ਕਿਸੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਆਪਦੇ ਹੱਥੀਂ ਜ਼ਰੂਰ ਚਵਾਈ ਕਰਿਆ ਕਰੋ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ।
ਸੰਧੂ ਸਾਹਿਬ ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ, ਭਾਵੇਂ ਕੋਈ ਧਾਰ ਨਾ ਮਾਰੇ, ਜਿਹੜੀ ਗੱਲ ਦੱਸਾਂਗੇ ਉਹੀ ਹੋਊਗੀ ਸੰਧੂ ਸਾਹਿਬ।
ਆ ਠੀਕ ਆ ਜੀ।
ਹਾਂਜੀ, ਥਣਾਂ ਦੀ ਭਾਰ ਦੀ ਫੁੱਲ ਗਰੰਟੀ ਹੋਊਗੀ, ਦੁੱਧ ਅਗਲੇ ਦੇ ਪਾਏ ਦਾ।
ਹੂੰ
ਥਣਾਂ ਦੀ ਧਾਰ ਦੀ ਭਾਰ ਦੀ ਆਪਣੀ ਪੂਰੀ ਗਰੰਟੀ ਹੋਊਗੀ, ਹੋਰ ਛਿੱਟਾ ਕੋਈ ਵੀ ਥਣ 'ਚ ਫਾਲਟ ਹੋਵੇ ਉਹਦੀ ਆਪਣੀ ਜ਼ਿੰਮੇਵਾਰੀ ਹੈ, ਦੁੱਧ ਪਾਏ ਦਾ ਜੀ।
ਠੀਕ ਆ ਜੀ, ਬਿਲਕੁਲ ਬਿਲਕੁਲ। ਤਾਂ ਸੰਦੀਪ ਕੀ ਮੁੱਲ ਵੀਰੇ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਪਚਵੰਜਾ ਕਰਾ ਲਓ, ਪੰਜਾਹ ਕਰਾ ਲਓ, ਪੰਤਾਲੀ ਕਰਾ ਲਓ, ਬਤਾਲੀ ਹਜ਼ਾਰ ਦੀ ਵੱਛੀ ਇਹ ਵੀ ਹਾਂ ਨਾ ਦੇ ਦਾਂਗੇ ਜੀ, ਬਤਾਲੀ ਹਜ਼ਾਰ ਦੀ ਦੇ ਦਾਂਗੇ ਹਾਂ ਨਾ।
ਬਤਾਲੀ ਦੀ। ਲਓ ਦੋਸਤੋ ਬਤਾਲੀ ਹਜ਼ਾਰ ਦੀ ਜਿਹੜੀ ਇਹ ਵੀ ਵੱਛੀ ਵੀਰਾਂ ਦਾ ਵਹਿੜ ਆ ਦੇ ਦਾਂਗੇ ਬਤਾਲੀ ਹਜ਼ਾਰ ਦੀ, ਠੀਕ ਆ ਜੀ।
ਉਹੀ ਆਪਣਾ ਹੀ ਆ ਸੰਧੂ ਸਾਹਿਬ ਅੱਜ।
ਖੁੱਲੀਆਂ ਛੋਟਾਂ, ਖੁੱਲੀਆਂ ਆਫਰਾਂ। ਆਹ ਵੇਖੋ ਜੀ, ਥਣ ਤੁਹਾਨੂੰ ਵੇਖ ਲਓ, ਕੁਝ ਧਾਰਾਂ ਮਾਰ ਕੇ ਵਿਖਾਈਆਂ ਦੋਸਤੋ, ਮੋਟੀ ਧਾਰ ਆ, ਚਵਾ ਇੱਕ ਨੰਬਰ ਆ, ਪੋਲੀ ਚਵਾਈ ਆ, ਠੀਕ ਆ ਜੀ। ਕੋਈ ਵੀਰ ਆਵੇ ਆਪਦੀ ਤਸੱਲੀ ਕਰੇ, ਠੀਕ ਆ। ਇਹ ਜਿਹੜੀ ਵਹਿੜ ਦੋਸਤੋ ਬਿਲਕੁਲ ਬਤਾਲੀ ਹਜ਼ਾਰ ਬਿਆਲੀ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ, ਪਸੰਦ ਆਊਗੀ ਤੁਹਾਨੂੰ, ਬਿਲਕੁਲ ਤਾਜ਼ੀ ਸੂਈ ਆ।
ਠੰਡੀ ਧੀਰੀ ਬਾਹਲੀ ਜ਼ਿਆਦੀ ਸੰਧੂ ਸਾਹਿਬ, ਆ ਵੇਖੋ,
ਲਓ ਜੀ,
ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਲਓ ਵੀ ਦੋਸਤੋ ਕਰੋ ਚੈੱਕ। ਇਸ ਤੋਂ ਬਾਅਦ ਆ ਜਿਹੜੀ ਬੱਚਾ ਨਾਲ ਇਹ ਵੇਖ ਲਓ ਜੀ, ਨਾੜੂ ਬੱਚੇ ਦੇ ਨਾਲ, ਗਿੱਲਾ ਨਾੜੂ ਬੱਚੇ ਦੇ ਨਾਲ ਆ, ਮਗਰ ਬੱਚੀ ਆਹ ਵੇਖੋ, ਠੀਕ ਆ।
ਵੱਛੀ ਆਈ
ਆਹ ਦੇਖੋ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲਾ ਜਿਹੜਾ ਪਸ਼ੂ ਆਪਾਂ ਦਿਖਾਉਣਾ ਦੋਸਤੋ, ਇਹ ਮੱਝ ਦਿਖਾ ਦਿੰਦੇ ਆ। ਇਹ ਵੀ ਬਿਲਕੁਲ ਤਾਜ਼ੀ ਸੂਈ,
ਰਾਤ ਦੀ ਸੂਈ ਆ ਸੰਧੂ ਸਾਹਿਬ ਇਹ ਵੀ ਮੈਂ, ਹਾਂ ਸਵੇਰੇ ਤਿੰਨ ਚਾਰ ਕਿਲੋ ਬੋਲੀ ਕੱਢੀ ਆ, ਬਾਕੀ ਕੋਈ ਥਣਾ ਹੀ ਡੋਕੇ ਡਾਕੇ ਛੱਡੇ ਆ, ਬਾਕੀ ਸਾਰੀ ਖਾਲੀ ਕਰਤੀ ਆ ਮੈਂ।
ਰਾਤ ਦੀ ਸੂਈ ਹੈ ਜੀ। ਹੂੰ
ਚਵਾਈ ਚੂਈ ਦੀ ਬਾਹਲੀ ਜ਼ਿਆਦੀ ਚੰਗੀ ਨਿਕਲੀ ਆ ਮੱਝ ਸੰਧੂ ਸਾਹਿਬ।
ਹੂੰ
ਬਾਕੀ ਫੇਰ ਵੀ ਆਪਾਂ ਤੁਹਾਨੂੰ ਧਾਰਾ ਮਾਰ ਕੇ ਵਿਖਾ ਦਿੰਦੇ ਹਾਂ, ਆਰਾਮ ਨਾਲ ਦੁੱਧ ਦਸ ਕਿਲੋ ਮੈਂ ਪਾ ਦੂਗੀ, ਦਸ ਤੋਂ ਪਲੱਸ ਹੀ ਚੱਲੂਗੀ, ਤੁਸੀਂ ਦਸ ਦੀ ਉਮੀਦ ਰੱਖੋ ਵੀ ਦਸ ਹੀ ਬੜਾ ਵਾ।
ਹੂੰ ਚਲੋ ਦਸ ਕਿਲੋ ਮੈਂ ਇਹਨੂੰ ਕੀ ਜਾਂਦਾ।
ਹਾਂ ਦਸ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ।
ਤੇ ਸੂਆ ਕਿੰਨਾ, ਤੀਜਾ ਕਿ ਦੂਜਾ ਜੀ?
ਤੀਜਾ ਤੀਜਾ ਸੰਧੂ ਸਾਹਿਬ, ਤੀਜਾ ਸੂਆ,
ਤੀਜਾ ਸੂਆ, ਤੀਜਾ ਸੂਆ ਦੋਸਤੋ, ਬਿਲਕੁਲ ਇਹ ਵੀ ਰਾਤ ਦੀ ਸੂਈ ਆ। ਥੱਲੇ ਬੱਚਾ ਮੇਲ ਕਾਫ ਕੱਟਾ, ਕੱਟਾ ਇਹਦੇ ਥੱਲੇ ਆ। ਧਾਰਾਂ ਮਾਰ ਕੇ ਵੀ ਆਪਾਂ ਤਸੱਲੀ ਆ ਚੌਂ ਥਣਾਂ ਦੀ ਕਰਕੇ ਵਿਖਾ ਦਿੰਦੇ ਆ, ਕਿਉਂਕਿ ਦੂਰ ਦੁਰਾਡੇ ਵਾਲੇ ਜਿਹੜੇ ਵੀਰ ਨੇ ਉਹਨਾਂ ਲਈ ਖਾਸ ਤੌਰ ਤੇ ਆ, ਜਿਹੜੇ ਨਹੀਂ ਪਹੁੰਚ ਸਕਦੇ, ਵੀ ਚਲੋ ਕਿਸੇ ਵੀਰ ਨੇ ਕੋਈ ਸਾਈ ਬਿਆਨਾ ਕਰਨਾ, ਕੋਈ ਤਸੱਲੀ ਵੇਖ ਕੇ ਤੇ ਉਹ ਤੁਸੀਂ ਕਰ ਸਕਦੇ। ਜਿਹੜੇ ਵੀਰ ਘਰ ਪਹੁੰਚ ਜਾਣਗੇ ਉਹ ਜਿਹੜਾ ਦੋਸਤੋ ਵੈਲ ਐਂਡ ਗੁੱਡ ਹੈਗਾ, ਬਹੁਤ ਵਧੀਆ ਗੱਲ ਜਿਹੜਾ ਵੀਰ ਘਰੇ ਪਹੁੰਚ ਕੇ ਤਸੱਲੀ ਕਰ ਲੂਗਾ। ਆਹ ਮਗਰਲੇ ਥਣ ਕਰੋ ਜੀ, ਆਹ ਚਵਾ ਜੇ, ਆਹ ਲਿਖੋ ਜੀ, ਠੀਕ ਹੈ ਜੀ।
ਬਾਹਲੀ ਪੋਲੀ ਸੰਧੂ ਸਾਹਿਬ, ਬਾਲਟੀ ਭਾਨੂੰ ਫੜਾਈ ਲੱਗੀ ਹੈ ਜੀ।
ਮੋਟੀ ਧਾਰ ਰਹੂਗੀ ਦੋਸਤੋ, ਚਵਾਈ ਪੋਲੀ ਆ, ਠੀਕ ਆ। ਤੇ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਇੱਕ ਨੰਬਰ ਧਾਰ ਹੈ। ਤੇ ਖੋਲ ਕੇ ਵੀ ਤੁਹਾਨੂੰ ਤੋੜ ਦਿੰਦੇ ਆ, ਦਿਖਾ ਦਿੰਦੇ ਆ। ਪਤਲਾ ਪਿੰਡਾ ਬਿਲਕੁਲ ਵੇਖੋਗੇ ਦੋਸਤੋ, ਚਮੜੀ ਬਿਲਕੁਲ ਪਤਲੀ। ਆਹ ਕਰੋ ਜੀ ਚੈੱਕ। ਪਸ਼ੂ ਦੋਸਤੋ ਹਰ ਟਾਈਮ ਜਿਹੜੇ ਮੌਜੂਦ ਹੁੰਦੇ ਆ, ਹਰ ਟਾਈਮ ਵੀ ਰੋਜ਼ ਪਸ਼ੂ ਜਿਹੜੇ ਨਵੇਂ ਆਉਂਦੇ ਆ, ਠੀਕ ਹੈ। ਆਹ ਦੇਖੋ ਜੀ, ਬੈਕ ਸਾਈਡ ਤੋਂ ਥਣ ਲੇਵਾ।
ਬਾਹਲੀ ਚੰਗੀ ਮੈਂ ਸੰਧੂ ਸਾਹਿਬ ਇਹ ਵੀ।
ਹੂੰ ਲਓ ਜੀ, ਮੈਂ ਤਾਂ ਚੰਗੀ ਆ।
ਹਾਂਜੀ, ਅਜੇ ਤਾਂ ਮੈਂ ਖਾ ਪੀ ਕੇ ਬਣੂ, ਹੁਣ ਸਾਰੀ ਸਾਫ਼ ਕੀਤੀ ਕਰਕੇ ਮੈਂ ਨੁੱਚਣੀ ਨੱਚਣੀ ਆ।
ਆਹ
ਹਾਂਜੀ, ਅਜੇ ਤਾਂ ਪੂਰੀ ਇੱਥੇ ਆਊਗੀ ਮੈਂ।
ਠੀਕ ਹੈ ਜੀ, ਮੈਂ ਚੰਗੀ ਹੈ ਤੇ ਰੇਟ ਵੀ ਚੰਗਾ।
ਹਾਂਜੀ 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 ਸੰਧੂ ਸਾਹਿਬ, ਮੁੱਲ ਸੰਧੂ ਸਾਹਿਬ ਪੈਂਹਠ ਕਰਾ ਲਓ ਭਾਵੇਂ ਬਾਹਠ ਕਰਾ ਲਓ, ਹਾਂ ਨਾ ਮੁੱਲ ਸੱਠ ਹਜ਼ਾਰ ਜੇ ਸਤਵੰਜਾ ਹਜ਼ਾਰ ਦੀ ਮੈਂ ਇਹ ਵੀ ਹਾਂ ਨਾ ਦੇ ਦਾਂਗੇ ਜੀ।
ਕਿੰਨਾ ਕਰਦੇ ਆ ਮੁੱਲ ਜੀ?
ਹਾਂ, ਇੱਕ ਸੌ ਰੁਪਈਆ ਛੋੜ ਕਰਾਂਗੇ ਸਤਵੰਜਾ ਹਜ਼ਾਰ ਚੋਂ।
ਸਤਵੰਜਾ ਹਜ਼ਾਰ ਦੀ। ਹੂੰ ਲਓ ਵੀ ਦੋਸਤੋ,
ਹਾਂਜੀ ਸੰਧੂ ਸਾਹਿਬ ਜੀ, ਬਾਕੀ ਮੈਂ ਬਾਹਲੇ ਕੰਮ ਦੀ ਆ, ਪਤਲੀ ਚੰਮ ਆ, ਬਿਲਕੁਲ ਐਨ ਤੇਜ਼ ਵਰਗਾ ਪਿੰਡਾ ਜੀ, ਦੁੱਧ ਵਾਲੀ ਮੱਝ ਆ ਜੀ।
ਹੂੰ ਲਓ ਭਰਾਵੋ ਕਰੋ ਚੈੱਕ, ਸੱਠ ਹਜ਼ਾਰ ਮੁੱਲ ਆ ਤੇ ਸਤਵੰਜਾ ਹਜ਼ਾਰ ਦੀ ਦੇ ਲੈ।
ਹਾਂਜੀ, ਸਤਵੰਜਾ ਦੀ ਹਾਂ ਨਾ ਦੇ ਦਾਂਗੇ।
ਹਾਂ ਨਾ ਜਿਹੜੀ ਉਹ ਸਤਵੰਜਾ ਹਜ਼ਾਰ ਦੀ ਆ।
ਹਾਂਜੀ,
ਬਾਕੀ ਆ ਸੱਜੇ ਖੱਬਿਓਂ ਜਿਹੜੇ ਬੈਕ ਸਾਈਡ ਤੋਂ ਥਣ ਤੁਹਾਨੂੰ ਲੇਵਾ ਤੁਸੀਂ ਵੇਖ ਲਓ, ਠੀਕ ਹੈ ਜੀ। ਆਹ ਥਣ ਨੇ, ਚਵਾ ਇੱਕ ਨੰਬਰ ਆ, ਕੁਝ ਕਾ ਧਾਰਾ ਮਾਰ ਕੇ ਤੁਹਾਨੂੰ ਕਰਕੇ ਦਿਖਾਤਾ। ਮਗਰ ਜਿਹੜਾ ਮੇਲ ਕਾਫ ਆ। ਸੰਦੀਪ ਭਾਈ ਬੋਲ ਦਈਏ ਨੰਬਰ ਆਪਣੇ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ, ਚੁਰਾਸੀ ਤਿੰਨ ਸੱਤਰ ਜੀ ਅਠੱਤੀ ਨੌ ਉਨਤਾਲੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸੋ ਦੋਸਤੋ ਅੱਜ ਵੀਰ ਸੰਦੀਪ ਦੇ ਕੋਲੇ ਆ ਤਿੰਨ ਨਗ ਜਿਹੜੇ ਆ ਮੌਜੂਦ ਨੇ। ਤਿੰਨੇ ਪਸ਼ੂ ਅੱਜ ਬਿਲਕੁਲ ਸੂਏ ਸਵਾਏ ਨੇ, ਕੋਈ ਪੰਜਾਂ ਛੇਆਂ ਦਿਨਾਂ ਦਾ, ਕੋਈ ਇੱਕ ਇੱਕ ਦੋ ਦੋ ਦਿਨਾਂ ਦਾ, ਤੇ ਤਿੰਨੇ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ।
ਇੱਕ ਆਹ ਸੰਧੂ ਸਾਹਿਬ ਹੈਗੀ ਆ, ਮੈਂ ਵੇਖੀ ਆਪਣੇ ਨੂੰ ਅੱਜ ਹੀ ਆਈ ਮੈਂ ਵੀ, ਇਹ ਵੇਚਤੀ ਆਈ ਸੰਧੂ ਸਾਹਿਬ।
ਠੀਕ ਹੈ ਜੀ। ਅੱਛਾ ਜੀ, ਇਹ ਵੇਗੀ ਹੈ ਜੀ?
ਹਾਂਜੀ ਵੇਖੀ ਆ ਮੈਂ, ਚੰਗੀ ਮੈਂ ਵੇਖੀ ਆ, ਗੱਭਣ ਸੀ ਮੈਂ।
ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਮੱਝ ਪੂਰੀ ਆ, ਵੇਟ ਵੂਟ ਬੜਾ, ਵਜਨ ਵਜਨ ਪੂਰਾ।
ਹਾਂਜੀ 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 ਹਾਂਜੀ, ਪੂਰੀ ਵਜਨਦਾਰ, ਵਪਾਰੀ ਕਿਸੇ ਨੇ ਲੈ ਲਈ ਆ, ਬਾਹਲੀ ਖਰੀ ਮੈਂ ਜੀ।
ਠੀਕ ਹੈ ਜੀ, ਠੀਕ ਹੈ। ਇਹ ਜਿਹੜੀ ਦੋਸਤੋ ਮੱਝ ਵਿਕ ਚੁੱਕੀ ਹੈ, ਠੀਕ ਹੈ।
ਹਾਂਜੀ,
ਸੋ ਇਸੇ ਤਰ੍ਹਾਂ ਪਸ਼ੂ ਜਿਹੜੇ ਆ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ। ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੋਰਾਂ ਕੋਈ ਹੁਣ ਤੋਰਨੀ।